ਤੇ ਸੁਖਬੀਰ ਬਾਦਲ ਨੇ ਇਹ ਗੱਲ ਕਹੀ ਸੀ, ਜਿਹੜੇ ਕਾਲੇ ਕਾਨੂੰਨ ਹੈ ਇਹ ਕੋਈ ਮਤਲਬ ਕਿਸਾਨਾਂ ਦੇ ਵਿਰੋਧ 'ਚ ਨਹੀਂ, ਇਹ ਬਹੁਤ ਵਧੀਆ ਕਾਨੂੰਨ ਹੈ, ਇਹਦੇ ਤੁਸੀਂ ਮਤਲਬ ਕਿਸਾਨ ਜਥੇਬੰਦੀਆਂ ਰੌਲਾ ਨਾ ਪਾਓ। ਸਾਡੇ ਨਾਲ ਹਿੱਕ ਥੱਪੜ ਕੇ ਉਹਨੇ ਕਿਹਾ ਸੀ। ਅਸੀਂ ਉਹਨੂੰ ਇਹ ਕਹਿ ਕੇ ਆਏ ਸੀ ਵੀ ਤੈਨੂੰ ਪਿੰਡਾਂ ਦੇ ਵਿੱਚ ਜਵਾਬ ਦੇਣਾ ਪਊਗਾ। ਤੇ ਲੋਕ ਜਦੋਂ ਕਾਲੇ ਕਾਨੂੰਨ ਰੱਦ ਕਰਾਉਣ ਦੀ ਖਾਤਰ 13 ਮਹੀਨੇ ਦਿੱਲੀ ਦੇ ਬੂਹਾਂ ਤੇ ਬੈਠੇ ਆ ਜਾ ਕੇ, ਇਹਨਾਂ ਨੇ ਅਸਤੀਫਾ ਲੋਕਾਂ ਦੇ ਛਿੱਤਰਾਂ ਤੋਂ ਡਰਦਿਆਂ ਨੇ ਦਿੱਤਾ, ਕਿਉਂਕਿ ਅੰਦਰੋਂ ਮਤਲਬ ਅਸਤੀਫਾ ਨਹੀਂ ਦਿੱਤਾ ਸੀਗਾ, ਅੰਦਰੋਂ ਇਹਨਾਂ ਦੀ ਜੋਟੀ ਹੈ ਮੋਦੀ ਦੇ ਨਾਲ।
ਕੈਪਟਨ ਅਮਰਿੰਦਰ ਸਿੰਘ ਦੁਬਾਰਾ ਕਹਿੰਦੇ ਨੇ ਕਿ ਮੈਂ ਆਪਣੇ ਸਟੈਂਡ ਤੇ ਖੜਾ ਹੋਇਆ, ਜੋ ਪਹਿਲਾਂ ਸੀ ਤਾਂ ਹੁਣ ਵੀ ਸਟੈਂਡ ਤੇ ਰਵਾਂਗਾ, ਤਾਂ ਮੈਨੂੰ ਸੱਤਾ ਦੇ ਵਿੱਚ ਆ ਗਏ, ਇਸੇ ਕਰਕੇ ਭਾਜਪਾ ਦੇ ਵਿੱਚ ਅਸੀਂ ਆਏ ਹਾਂ ਕਿ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਵਾਂਗੇ।
ਦੇਖੋ ਜੀ, ਜੋ ਕੈਪਟਨ ਅਮਰਿੰਦਰ ਨੇ ਕਿਹਾ ਵੀ ਮੈਂ ਲੋਕਾਂ ਦੇ ਸੱਥਾਂ ਦੇ ਵਿੱਚ ਜਾਊਂਗਾ, ਸਾਰਿਆਂ ਨਾਲੋਂ ਵੱਡਾ ਦੁਸ਼ਮਣ ਸਾਡਾ ਕੈਪਟਨ ਹੈ, ਜਿਹਨੇ ਜਦੋਂ ਉਹਨੇ ਮਤਲਬ ਕਾਂਗਰਸ ਦਾ ਰਾਜ ਸੀਗਾ, ਇਹਨੇ ਲੋਕਾਂ ਤੋਂ ਵੋਟਾਂ ਮੰਗੀਆਂ, ਲੋਕਾਂ ਨੂੰ ਕਿਹਾ ਵੀ ਕਿਸਾਨਾਂ ਦਾ ਸਾਰਾ ਕਰਜ਼ੇ ਤੇ ਲੀਖ ਮਾਰੀ ਜਾਊਗਾ, ਬੈਂਕਾਂ ਦਾ ਮੈਂ ਆਪ ਭਰੂ, ਆੜ੍ਹਤੀਆਂ ਦਾ ਵੀ ਮੈਂ ਦੇ ਦੂੰਗਾ। ਤੇ ਉਹ ਜੋ ਸਾਡੇ ਜਿਹੜੇ ਕਿਸਾਨ ਆ, ਲੋਕਾਂ ਨੂੰ ਗੁੰਮਰਾਹ ਕਰਕੇ ਰਾਜਗੱਦੀ ਤੇ ਬਿਰਾਜਮਾਨ ਹੋ ਗਿਆ। ਤੇ ਜਦੋਂ ਰਾਜਗੱਦੀ ਤੇ ਬਿਰਾਜਮਾਨ ਹੋ ਗਿਆ, ਉਹੀ ਕਿਸਾਨਾਂ ਦੀਆਂ ਕੁਰਕੀਆਂ, ਨਿਲਾਮੀਆਂ, ਸਾਰਾ ਕੁਝ ਉਵੇਂ ਚੱਲਦਾ ਰਿਹਾ। ਅੱਜ ਉਹ ਕਿਸਾਨ ਜਿਹੜੇ ਮਤਲਬ ਕਰਜ਼ੇ ਦੀ ਲਪੇਟ ਥੱਲੇ ਆਏ ਹੋਏ ਆ, ਜਿਹੜਾ ਸਿਸਟਮ ਹੈ ਸਾਡਾ ਲੈਣਾ ਦੇਣਾ ਸੀ ਬੈਂਕਾਂ ਦੇ ਵਿੱਚ, ਜੋ ਲੋਕਾਂ ਨੂੰ ਆਸ ਸੀਗੀ ਵੀ ਕੈਪਟਨ ਨੇ ਤਾਂ ਮਾਫ ਕਰਤਾ ਵੀ ਆਪਾਂ ਨਾ, ਪਰ ਉਹ ਸਾਡਾ ਸਿਸਟਮ ਵੀ ਖਰਾਬ ਹੋਇਆ, ਲੈਣਾ ਦੇਣਾ ਵੀ ਸਾਡਾ ਸਿਸਟਮ ਦੇ ਵਿੱਚ ਬੈਂਕਾਂ 'ਚ ਨੁਕਸ ਪਿਆ। ਇਸ ਕਰਕੇ ਵੱਡਾ ਦੁਸ਼ਮਣ ਸਾਡਾ ਕੈਪਟਨ ਹੈ ਕਿਸਾਨੀ ਦਾ, ਜਿਹੜਾ ਕਿਸਾਨ ਦਾ ਮਤਲਬ ਕਿਸਾਨੀ ਨਾਲ ਜੁੜਿਆ ਹੋਇਆ ਹੈ।
ਸੁਖਬੀਰ ਬਾਦਲ ਦੀ ਗੱਲ ਕਰੀਏ ਅਕਾਲੀ ਦਲ ਦੀ, ਤਾਂ ਭਾਜਪਾ ਦੇ ਵਿੱਚ ਗੱਠਜੋੜ ਹੋਣ ਜਾ ਰਿਹਾ, ਤਾਂ ਦੂਜੇ ਪਾਸੇ ਉਹਨਾਂ ਵੱਲੋਂ ਰੈਲੀ ਵੀ ਚਲਾਈ ਜਾ ਰਹੀ ਹੈ, ਪੰਜਾਬ ਬਚਾਓ ਯਾਤਰਾ ਕੀਤੀ ਜਾ ਰਹੀ ਹੈ। ਪੰਜਾਬ ਨੂੰ ਬਚਾਉਣਗੇ ਦੁਬਾਰਾ ਸੱਤਾ ਦੇ ਵਿੱਚ ਆਉਂਦੀ ਹੈ ਤਾਂ?
ਦੇਖੋ, ਜਦੋਂ ਕਾਲੇ ਕਾਨੂੰਨ ਮਤਲਬ ਰੱਦ ਕਰਾਉਣ ਦੀ ਖਾਤਰ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਸਿਰ ਜੋੜਿਆ ਸੀਗਾ। ਪਹਿਲਾਂ ਅਸੀਂ ਟਰੈਕਟਰ ਮਾਰਚ ਕਰਿਆ, ਸੁਖਬੀਰ ਬਾਦਲ ਦੇ ਘਰੇ ਮੰਗ ਪੱਤਰ ਦੇ ਕੇ ਆਏ ਸੀ। ਉਹਨੂੰ ਕਿਹਾ ਸੀ ਵੀ ਜਿਹੜੇ ਕਾਲੇ ਕਾਨੂੰਨ ਆ, ਤੁਸੀਂ ਪਾਰਲੀਮੈਂਟ ਦੇ ਵਿੱਚ ਮੈਂਬਰ ਹੋ, ਇਹ ਕਾਲੇ ਕਾਨੂੰਨ ਕਿਸਾਨਾਂ ਦੇ ਵਿਰੋਧ 'ਚ ਹੈ। ਤੇ ਸੁਖਬੀਰ ਬਾਦਲ ਨੇ ਇਹ ਗੱਲ ਕਹੀ ਸੀ, ਜਿਹੜੇ ਕਾਲੇ ਕਾਨੂੰਨ ਹੈ ਇਹ ਕੋਈ ਮਤਲਬ ਕਿਸਾਨਾਂ ਦੇ ਵਿਰੋਧ 'ਚ ਨਹੀਂ, ਇਹ ਬਹੁਤ ਵਧੀਆ ਕਾਨੂੰਨ ਹੈ, ਇਹਦੇ ਤੁਸੀਂ ਮਤਲਬ ਕਿਸਾਨ ਜਥੇਬੰਦੀਆਂ ਰੌਲਾ ਨਾ ਪਾਓ। ਸਾਡੇ ਨਾਲ ਹਿੱਕ ਥੱਪੜ ਕੇ ਉਹਨੇ ਕਿਹਾ ਸੀ। ਅਸੀਂ ਉਹਨੂੰ ਇਹ ਕਹਿ ਕੇ ਆਏ ਸੀ ਵੀ ਤੈਨੂੰ ਪਿੰਡਾਂ ਦੇ ਵਿੱਚ ਜਵਾਬ ਦੇਣਾ ਪਊਗਾ। ਤੇ ਲੋਕ ਜਦੋਂ ਕਾਲੇ ਕਾਨੂੰਨ ਰੱਦ ਕਰਾਉਣ ਦੀ ਖਾਤਰ 13 ਮਹੀਨੇ ਦਿੱਲੀ ਦੇ ਬੂਹਾਂ ਤੇ ਬੈਠੇ ਆ ਜਾ ਕੇ, ਇਹਨਾਂ ਨੇ ਅਸਤੀਫਾ ਲੋਕਾਂ ਦੇ ਛਿੱਤਰਾਂ ਤੋਂ ਡਰਦਿਆਂ ਨੇ ਦਿੱਤਾ, ਕਿਉਂਕਿ ਅੰਦਰੋਂ ਮਤਲਬ ਅਸਤੀਫਾ ਨਹੀਂ ਦਿੱਤਾ ਸੀਗਾ, ਅੰਦਰੋਂ ਇਹਨਾਂ ਦੀ ਜੋਟੀ ਹੈ ਮੋਦੀ ਦੇ ਨਾਲ। ਪਰ ਉਹ ਲੋਕਾਂ 'ਚ ਜਿਹੜਾ ਵਿਚਰਨਾ ਸੀ, ਉੱਥੇ ਜ਼ਰੂਰ ਅਸਤੀਫਾ ਦਿੱਤਾ ਇਹਨਾਂ ਨੇ।
ਹੁਣ ਵੀ ਕਾਲੇ ਕਾਨੂੰਨਾਂ ਦੀ ਗੱਲ ਕੀਤੀ ਹੈ ਤੁਸੀਂ, ਤਾਂ ਉਹ ਭਾਜਪਾ ਵੱਲੋਂ ਲਿਆਂਦੇ ਗਏ ਸੀ, ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਸੀ, ਤਾਂ ਹੁਣ ਦੁਬਾਰਾ ਫਿਰ ਅਕਾਲੀ ਦਲ ਗੱਠਜੋੜ ਕਰਨ ਜਾ ਰਿਹਾ, ਪੰਜਾਬ ਦੇ ਵਿੱਚ ਵੋਟਾਂ ਦੇ ਲਈ ਆਉਣਗੇ, ਕੀ ਲੱਗਦਾ ਲੋਕ ਦੇਖਣਗੇ?
ਬਿਲਕੁਲ, ਜਿਹੜਾ ਇਹ ਗੱਠਜੋੜ ਕਰ ਰਹੇ ਨੇ, ਇਹ ਤੁਹਾਨੂੰ ਪਹਿਲਾਂ ਹੀ ਦੱਸ ਹਟਿਆ ਵੀ ਗੱਠਜੋੜ ਇਹਨਾਂ ਦਾ ਟੁੱਟਿਆ ਨਹੀਂ ਸੀਗਾ, ਉਤਲੇ ਮਨੋਂ ਹੀ ਮਤਲਬ ਲੋਕਾਂ 'ਚ ਹੀ ਟੁੱਟਿਆ ਸੀਗਾ। ਤੇ ਜੇ ਪਿੰਡਾਂ ਦੇ ਵਿੱਚ ਆਉਣਗੇ, ਮਤਲਬ ਲੋਕ ਇਹਨਾਂ ਦਾ ਵਿਰੋਧ ਕਰਨਗੇ, ਜਿੰਨਾ ਇਹਨਾਂ ਨੇ ਮਤਲਬ ਕਿਸਾਨੀ ਨੂੰ ਘਾਟੇ ਦੇ ਵਿੱਚ ਭੇਜੀ ਹੋਈ ਹੈ। ਤੁਸੀਂ ਦੇਖੇ ਹੋਣਾ ਵੀ 2015 ਦੇ ਵਿੱਚ ਨਰਮਾ ਹੁੰਦਾ ਸੀ, ਸਾਡੇ ਮਜ਼ਦੂਰ ਵੀ ਕੰਮ ਕਰਦੇ ਸੀ, ਸਾਡੇ ਮਤਲਬ ਕਿਸਾਨ ਵੀ ਉਹਦੇ ਵਿੱਚ ਕੰਮ ਕਰਦੇ ਸੀ, ਜਿਨ੍ਹਾਂ ਨੇ ਮਤਲਬ ਉਹ ਬੀਜ ਸਾਡਾ ਖਤਮ ਕਰਕੇ ਤੇ ਬਾਹਰਲੇ ਹੋਰ ਮਤਲਬ ਬੀਟੀ ਬੂਟੀ ਲਿਆ ਕੇ ਇੱਥੇ ਸਾਡੇ ਕਿਸਾਨ ਮਤਲਬ ਜ਼ਮੀਨਾਂ ਦਾ ਵੀ ਵੱਡੀ ਗਿਣਤੀ 'ਚ ਨੁਕਸਾਨ ਹੋਇਆ ਤੇ ਸਾਡੇ ਕਿਸਾਨਾਂ ਮਜ਼ਦੂਰਾਂ ਦਾ ਵੀ ਨੁਕਸਾਨ ਹੋਇਆ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ। ਸੀਐਮ ਭਗਵੰਤ ਮਾਨ ਵੱਲੋਂ ਕਿਸਾਨਾਂ ਦੇ ਨਾਲ ਆ ਜਿਹੜੀਆਂ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਕਿਸਾਨੀ ਕੈਂਪ ਲਗਾਏ ਜਾਂਦੇ ਨੇ। ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਕਿਸਾਨ ਆ ਜਿਹੜਾ ਖੁਸ਼ਹਾਲ ਕਰ ਦਿੱਤਾ। ਕਿੰਨਾ ਕੁ ਖੁਸ਼ਹਾਲ ਹੋਇਆ?
ਦੇਖੋ, ਭਗਵੰਤ ਮਾਨ ਨੇ ਜਿੱਦੇ ਮਤਲਬ 92 ਇਹਨਾਂ ਦੇ ਐਮਐਲਏ ਬਣੇ ਆ, ਸੱਥਾਂ ਦੇ ਵਿੱਚ ਕਿਹਾ ਸੀ ਵੀ ਲੋਕਾਂ ਦੀ ਸੱਥਾਂ ਦੇ ਵਿੱਚ ਗੱਲ ਸੁਣੀ ਜਾਊਗੀ, ਹਰੇਕ ਦਾ ਮਤਲਬ ਕੋਈ ਤਹਿਸੀਲਦਾਰ ਨਹੀਂ ਕੋਈ ਪੈਸਾ ਲਊਗਾ, ਕੋਈ ਥਾਣੇਦਾਰ ਨਹੀਂ ਲਊਗਾ। ਅੱਜ ਉਨੀ ਮਤਲਬ ਤਹਿਸੀਲਦਾਰ ਦੀ ਫੀਸ ਹੈ, ਉਨੀ ਥਾਣੇਦਾਰ ਦੀ ਫੀਸ ਹੈ। ਕੋਈ ਵੀ ਸਰਕਾਰੀ ਦਾਇਰੇ ਦੇ ਵਿੱਚ ਵਗ ਜਾਓ, ਉਦੋਂ ਦੁੱਗਣੀ ਫੀਸ ਹੈ, ਕੋਈ ਘੱਟ ਨਹੀਂ ਗੀ। ਕੋਈ ਜਿਹੜੇ ਮਤਲਬ ਕਹਿੰਦੇ ਸੀ ਆਮ ਪਾਰਟੀ ਦੀ ਸਰਕਾਰ ਹੈ, ਇਸ ਕਰਕੇ ਕੋਈ ਐਡੀ ਵੱਡਾ ਕੋਈ ਫਰਕ ਨਹੀਂ ਪਿਆ। ਫਰਕ ਆਹੀ ਜ਼ਰੂਰ ਪਿਆ ਵੀ ਉਹ ਪਾਣੀ ਮਤਲਬ ਉਹ ਡਾਂਗਾਂ ਨਾਲ ਕੁੱਟਦੇ ਸੀ, ਪਾਣੀ ਮਾਰ ਕੇ ਕੁੱਟਦਾ। ਉਹੀ ਚੁੰਨੀਆਂ ਰੁਲ ਰਹੀਆਂ ਸਾਡੀਆਂ ਮਾਵਾਂ ਭੈਣਾਂ ਦੀਆਂ ਆਪਦੇ ਹੱਕ ਲਈ ਖਾਤਰ। ਉਹਨਾਂ ਮਤਲਬ ਮੰਨ ਕੇ ਚੱਲੋ ਵੀ ਡਾਂਗ ਵੀ ਉਹੀ ਉਹਨਾਂ ਦੀ ਤੇ ਸਾਡੀਆਂ ਢੂੰਆਂ ਵੀ ਉਹੀ ਆ।
ਤਾਂ ਵੱਡੇ ਵੱਡੇ ਫਲੈਕਸ ਬੋਰਡ ਲੱਗੇ ਪਏ ਇਮਾਨਦਾਰੀ ਦੀ, ਤਾਂ ਕਿੱਥੇ ਤੁਸੀਂ ਕਹਿ ਰਹੇ ਹੋ ਉਹੀ ਰਿਸ਼ਵਤ ਚੱਲਦੀ ਆ, ਫਿਰ ਫਲੈਕਸ ਬੋਰਡਾਂ ਤੇ ਵੀ ਇੰਨਾ ਕਰੋੜਾਂ ਰੁਪਏ ਖਰਚਾ ਹੋ ਗਿਆ।
ਇਹ ਬਿਲਕੁਲ, ਇਹ ਤਾਂ ਅਸੀਂ ਪਹਿਲਾਂ ਹੀ ਕਹਿੰਦੇ ਸੀ ਵੀ ਜਿਹੜੀ ਰਾਜ ਗੱਦੀ ਤੇ ਬਿਰਾਜਮਾਨ ਭਗਵੰਤ ਮਾਨ ਬਹਿ ਜੇ, ਉਹਦੇ ਉੱਤੇ ਕੋਈ ਮਰਜ਼ੀ ਬਹਿ ਜੇ, ਉਹਦੇ ਚੁੰਮਕ ਲੱਗੀ, ਉਹਨੇ ਉਹ ਸਾਰਾ ਉਹ ਘਰਾਣੇ ਦੀ ਗੱਲ ਸੁਣਨੀ ਹੈ। ਉਹੀ ਬੋਰਡ ਲੱਗਣਗੇ, ਉਹੀ ਖਰਚਾ ਹੋਣਾ। ਹੁਣ ਪਿੱਛੇ ਮੋੜਾਂ ਦੇ ਵਿੱਚ ਕੇਜਰੀਵਾਲ ਆਇਆ ਤੇ ਉੱਥੇ ਅਸੀਂ ਜਾ ਕੇ ਪਤਾ ਕਰਿਆ, ਉੱਥੇ 303 ਕਰੋੜ ਰੁਪਏ ਦਾ ਤਾਂ ਇਕੱਲਾ ਟੈਂਟ ਹੀ ਮੰਗਾਇਆ ਦਿੱਲੀ ਤੋਂ। ਕੀ ਇਹਨਾਂ ਨੇ ਘੱਟ ਖਰਚੇ ਕਰੇ ਆ? ਉਦੋਂ ਦੁੱਗਣੇ ਖਰਚੇ ਕੀਤੇ ਜਾ ਰਹੇ ਆ, ਕਿਸਾਨੀ ਦੇ ਉੱਤੇ ਬੋਝ ਪਾ ਰਿਹਾ ਹੈ। ਹੁਣ ਮੋਦੀ ਲਾਲਾ, ਮੋਦੀ ਕਹਿੰਦਾ ਵੀ ਮੈਂ ਦੁੱਗਣੀ ਆਮਦਨ ਕਰ ਦੂੰਗਾ। ਮੋਦੀ ਨੇ ਜਦੋਂ ਵੋਟਾਂ ਲੈਣੀਆਂ ਉਦੋਂ ਗੱਪ ਮਾਰਦੇ ਆ, 15-15 ਹਜ਼ਾਰ ਲੱਖ ਰੁਪਏ ਉਹਦੇ ਖਾਤਿਆਂ 'ਚ ਪਾਇਆ ਜਾਊਗਾ। ਇਸ ਕਰਕੇ ਜਿਹੜੇ ਅਸੀਂ ਟੂਲ ਪਲਾਜ਼ੇ ਘੇਰੇ ਆ ਜਾਂ ਮੰਤਰੀਆਂ ਦੇ ਕੁੰਡੇ ਖੜਕਾਈ ਜਾਂਦੇ ਆ ਭਾਜਪਾ ਦੇ, ਜਦੋਂ ਸੰਯੁਕਤ ਮੋਰਚੇ ਸੱਦੇ ਤੇ, ਇਹ ਇਸ ਕੜੀ ਦੇ ਨਾਲ ਜੁੜਿਆ ਹੋਇਆ। ਤਾਂ ਕਰਕੇ ਜਿਹੜੀ ਕਿਸਾਨੀ ਨੂੰ ਬਚਾਉਣ ਦੀ ਖਾਤਰ ਇਹ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਵੀ ਇਹਨੂੰ ਕਿਸੇ ਹਿਸਾਬ ਨਾਲ ਬਚਾਈ ਜਾਵੇ।